ਜਿਵੇਂ ਸੁਖਮਨੀ ਸਾਹਿਬ ਜੀ ਦੇ ਪਾਵਨ ਬਚਨ ਹਨ ਨਾ, ਪਿਤਾ ਕਾ ਜਨਮ ਕੇ ਜਾਣੈ ਪੂਤ। ਜਿਹੜਾ ਪੁੱਤਰ ਹੈ ਨਾ, ਇਹ ਤੇ ਜਨਮ ਦਾ ਅਰਥ ਆਉਣਾ ਅਵਸਥਾ। ਇਹਦਾ ਮਤਲਬ ਡੇਟ ਆਫ ਬਰਥ ਨਹੀਂ ਹੈ ਵੀ ਪੁੱਤਰ ਨੂੰ ਕੀ ਪਤਾ ਵੀ ਪਿਤਾ ਦਾ ਜਨਮ ਕਦੋਂ ਹੋਇਆ ਸੀ। ਨਹੀਂ ਨਹੀਂ, ਇਹ ਤੇ ਜਨਮ ਦਾ ਅਰਥ ਆਵੇਗਾ ਅਵਸਥਾ। ਜਦੋਂ ਪੁੱਤਰ ਦੀ ਅਵਸਥਾ 'ਚ ਹੁੰਦਾ ਨਾ, ਬਾਲਕ ਹੁੰਦਾ ਹੈ, ਤਾਂ ਕਿਸੇ ਸਿਆਣੇ ਨੇ ਬੜੀ ਸੋਹਣੀ ਗੱਲ ਕਹੀ। ਉਹ ਕਹਿੰਦੇ ਜਦੋਂ ਮੈਂ ਦੋ ਢਾਈ ਤਿੰਨ ਸਾਲ ਦਾ ਸਾਂ ਤੇ ਮੈਨੂੰ ਲੱਗਦਾ ਸੀ ਮੇਰਾ ਬਾਪ ਤਾਂ ਸਰਬ ਕਲਾ ਸਮਰੱਥ ਹੈ, ਦੁਨੀਆ ਦਾ ਹਰ ਕੰਮ ਇਹਨੂੰ ਆਉਂਦਾ, ਸਾਰਾ ਕੁਝ ਇਹ ਕਰ ਸਕਦਾ। ਜਿਵੇਂ ਉਹ ਅੰਗਰੇਜ਼ੀ 'ਚ ਕਹਿੰਦੇ ਸੁਪਰਮੈਨ ਹੈ। ਕਹਿੰਦੇ ਜਦੋਂ ਮੈਂ ਅੱਠ ਦਸ ਸਾਲ ਦਾ ਹੋਇਆ, ਮੈਨੂੰ ਪਤਾ ਲੱਗਾ ਵੀ ਮੇਰੇ ਬਾਪ ਨੂੰ ਸਾਰਾ ਕੁਝ ਨਹੀਂ ਪਤਾ, ਮੇਰੇ ਬਾਪ ਨੂੰ ਸਾਰਾ ਕੁਝ ਨਹੀਂ ਆਉਂਦਾ, ਮੇਰਾ ਬਾਪ ਸਾਰਾ ਕੁਝ ਨਹੀਂ ਕਰ ਸਕਦਾ, ਇਹਦੀ ਸਮਰੱਥਾ ਇੱਕ ਲਿਮਿਟ 'ਚ ਹੈ, ਥੋੜ੍ਹੀ ਹੈ। ਉਹ ਕਹਿੰਦੇ ਜਦੋਂ ਮੈਂ ਪੰਦਰਾਂ ਸੋਲਾਂ ਸਤਾਰਾਂ ਸਾਲਾਂ ਦਾ ਹੋ ਗਿਆ ਤੇ ਮੈਨੂੰ ਲੱਗਾ ਵੀ ਮੇਰਾ ਬਾਪ ਕੱਖ ਨਹੀਂ ਕਰ ਸਕਦਾ, ਇਹਦੇ ਪੱਲੇ ਕੱਖ ਨਹੀਂ, ਇਹ ਕਾਹੇ ਜੋਗਾ ਨਹੀਂ, ਇਹਨੂੰ ਕੁਝ ਨਹੀਂ ਆਉਂਦਾ, ਇਹਨੂੰ ਨਹੀਂ ਕੁਝ ਪਤਾ। ਉਹ ਕਹਿੰਦੇ ਜਦੋਂ ਮੈਂ ਫਿਰ ਸਿਆਣੀ ਉਮਰ ਦਾ ਹੋਇਆ, ਮੇਰਾ ਵਿਆਹ ਹੋਇਆ, ਮੇਰੇ ਘਰ ਵਿੱਚ ਬੱਚੇ ਹੋ ਗਏ, ਮੈਂ ਆਪਣੇ ਬੱਚਿਆਂ ਨੂੰ ਲੱਗਾ ਪਾਲਣ ਤੇ ਮੈਨੂੰ ਪਤਾ ਲੱਗਾ ਕਿ ਮੇਰਾ ਬਾਪ ਤਾਂ ਬੜਾ ਕਮਾਲ ਦਾ ਬੰਦਾ ਸੀ, ਮੇਰਾ ਬਾਪ ਤਾਂ ਬੜਾ ਸਿਆਣਾ ਸੀ, ਬੜਾ ਸੋਝੀ ਵਾਲਾ ਸੀ। ਉਹ ਕਹਿੰਦਾ ਜਿੰਨੇ ਚਿਰ ਨੂੰ ਮੈਨੂੰ ਹੁਣ ਸੋਝੀ ਆਈ ਕਿ ਮੈਂ ਗਲਤ ਸਾਂ, ਮੇਰਾ ਪਿਓ ਸਹੀ ਸੀ, ਹੁਣ ਮੇਰਾ ਬਾਪ ਮੇਰੇ ਨਾਲ ਨਹੀਂ ਰਿਹਾ ਤੇ ਉਧਰ ਮੈਨੂੰ ਗਲਤ ਕਹਿਣ ਵਾਲਾ ਮੇਰਾ ਪੁੱਤਰ ਵੱਡਾ ਹੋ ਗਿਆ। ਇਹ ਸਰਕਲ ਚੱਲਦਾ। ਜਦੋਂ ਮੈਂ ਆਪਣੇ ਬਾਪ ਨੂੰ ਸਮਝਿਆ ਕਿ ਮੇਰਾ ਬਾਪ ਸਹੀ ਸੀ, ਮੈਂ ਗਲਤ ਸਾਂ, ਉਦੋਂ ਨੂੰ ਹੁਣ ਬਾਪ ਰਿਹਾ ਨਹੀਂ ਤੇ ਪੁੱਤਰ ਵੱਡਾ ਹੋ ਗਿਆ। ਹੁਣ ਉਹ ਪੁੱਤਰ ਮੈਨੂੰ ਕਹਿਣ ਲੱਗ ਪਿਆ ਵੀ ਤੂੰ ਗਲਤ ਹੈ, ਤੂੰ ਕੁਝ ਨਹੀਂ ਕਰਨ ਜੋਗਾ। ਹੁਣ ਪੁੱਤਰ ਨੂੰ ਐਉਂ ਨਜ਼ਰ ਆਉਂਦਾ ਵੀ ਮੇਰਾ ਬਾਪ ਨਲਾਇਕ ਹੈ। Generation gap. ਤੋ ਸਾਧ ਸੰਗਤ ਜੀ, ਹਰ ਬੱਚੇ ਨੂੰ ਨੌਜਵਾਨੀ ਦੀ ਉਮਰ ਦੇ ਵਿੱਚ ਇਦਾਂ ਹੀ ਲੱਗਦਾ ਹੈ। ਜਦੋਂ ਪ੍ਰੌੜ੍ਹ ਅਵਸਥਾ ਚਲਾ ਜਾਂਦਾ ਫਿਰ ਉਹਨੂੰ ਪਤਾ ਲੱਗਦਾ ਵੀ ਬਾਪੂ ਸਹੀ ਕਹਿੰਦਾ ਸੀ, ਮੈਂ ਹੀ ਗਲਤ ਸਾਂ। ਇਹਨੂੰ ਕਿਹਾ ਪਿਤਾ ਕਾ ਜਨਮ ਕੇ ਜਾਣੈ ਪੂਤ। ਅਵਸਥਾ, ਪਿਤਾ ਵਾਲੀ ਅਵਸਥਾ ਪੁੱਤਰ ਨਹੀਂ ਜਾਣ ਸਕਦਾ। ਪਿਤਾ ਵਾਲੀ ਅਵਸਥਾ ਨੂੰ ਪੁੱਤਰ ਉਦੋਂ ਹੀ ਜਾਣੇਗਾ ਜਦੋਂ ਖੁਦ ਪਿਤਾ ਬਣ ਜਾਏਗਾ। ਜਿੰਨਾ ਚਿਰ ਪਿਤਾ ਨਹੀਂ ਬਣ ਜਾਂਦਾ ਓਨਾ।